ਨਿੱਲੇ ਦੇ ਅਸ਼ਾਇਸਵਾਰਾ ਤੇਰੀ ਕਰਨੀ ਤੋਂ ਬਲਹਾਰੇ ਨਿੱਲੇ ਦੇ ਅਸ਼ਾਇਸਵਾਰਾ ਨਿੱਲੇ ਦੇ ਅਸ਼ਾਇਸਵਾਰਾ ਤੇਰੀ ਕਰਨੀ ਤੋਂ ਬਲਹਾਰੇ ਨਿੱਲੇ ਦੇ ਅਸ਼ਾਇਸਵਾਰਾ 9 ਸਾਲ ਦੀ ਉਮਰ ਨੇ ਸਿਰ ਉੱਠਿਆ ਪਿਤਾ ਦਾ ਸਾਆ 9 ਸਾਲ ਦੀ ਉਮਰ ਨਿਆਣੀ ਸਿਰ ਉੱਠਿਆ ਪਿਤਾ ਦਾ ਸਾਆ ਇੱਕ ਸਿਰ ਦੀ ਦੇ ਗੁਰਬਾਨੀ ਪੰਜਾਂ ਨੂੰ ਫੇਰ ਚਟਕਾਇਆ ਇੱਕ ਸਿਰ ਦੀ ਦੇ ਗੁਰਬਾਨੀ ਪੰਜਾਂ ਨੂੰ ਫੇਰ ਚਟਕਾਇਆ ਸਿਰ ਲੈਣ ਦੇਣ ਦੇ ਦਾਤਾ ਸਿਰ ਲੈਣ ਦੇਣ ਦੇ ਦਾਤਾ ਦੁਨੀਆਂ ਤੋਂ ਕਾਜ ਨਿਆਰੇ ਛਾਇਆ ਸਵਾਰਾ ਨੀਲੇ ਦੇ ਛਾਇਆ ਸਵਾਰਾ ਤੇਰੀ ਕਰਣੀ ਤੋਂ ਬਲਵਾਰੇ ਨੀਲੇ ਦੇ ਛਾਇਆ ਸਵਾਰਾ भक ज्वाला उन भे अॻियारे ॾाढी उठी भड़क ज्वाला फिर लड़िय युद्ध पंगी दुश्मन तक लड़ु पंगाणी ਦੁਸ਼ਮਣਾਂ ਦਾ ਤੱਕ ਕੇ ਚਾਲਾ ਵੈਰੀ ਨੂੰ ਪਾਜੜ ਪੈ ਗਈ ਵੈਰੀ ਨੂੰ ਪਾਜੜ ਪੈ ਗਈ ਜਦ ਵੇਖੇ ਹੱਥ ਕਰਾਰੇ ਨੀਲੇ ਦੇ ਅਸ਼ਾਇ ਸਵਾਰਾ ਨੀਲੇ ਦੇ ਅਸ਼ਾਇ ਸਵਾਰਾ ਤੇਰੀ ਕਰਣੀ ਤੋਂ ਬਲਹਾਰੇ ਨੀਲੇ ਦੇ ਅਸ਼ਾਇ ਸਵਾਰਾ ਅੱਜ ਕਿਲਾ ਵੇਖ ਕੇ ਖਾਲੀ ਬੜੀ ਖੁਸ਼ੀ ਮਨਾਈ ਗੈਰਾ ਅੱਜ ਕਿਲਾ ਵੇਖ ਕੇ ਖਾਲੀ ਬੜੀ ਖੁਸ਼ੀ ਮਨਾਈ ਗੈਰਾ ਪਰਿਵਾਰ ਵੀ ਛੋੜਾ ਪਤਾ ਪਰਿਵਾਰ ਵੀ ਛੋੜਾ ਪਤਾ ਸਰਸਾ ਦੀਆਂ ਖੁੰਨੀ ਲਹਿਰਾ ਪਰਿਵਾਰ ਵੀ ਛੋੜਾ ਪਤਾ ਸਰਸਾ ਦੀਆਂ ਖੁੰਨੀ ਲਹਿਰਾ ਮਾਂ ਗੁਜਰੀ ਦੇ ਨਾਲ ਤੁਰ ਗਏ ਮਾਂ ਗੁਜਰੀ ਦੇ ਨਾਲ ਤੁਰ ਗਏ ਵਿਛੜ ਕੇ ਲਾਲ ਦੁਲਾਰੇ ਨੀਲੇ ਸ਼ਾਇਸਵਾਰਾ ਨੀਲੇ ਦੇ ਆਸ਼ਾਇਸਵਾਰਾ ਤੇਰੀ ਕਰਨੀ ਤੋਂ ਬਲਹਾਰੇ ਨੀਲੇ ਦੇ ਆਸ਼ਾਇਸਵਾਰਾ ਲਈ ਸਾਬ ਪੋਜੀਸ਼ਨ ਸ਼ੇਰਾ ਲਈ ਸਾਬ ਪੋਜੀਸ਼ਨ ਸ਼ੇਰਾ ਹੁਣ ਛੇਤੀ ਕਰ ਲੋ ਤਿਆਰੀ ਲਈ ਸਾਬ ਪੋਜੀਸ਼ਨ ਸ਼ੇਰਾ ਹੁਣ ਛੇਤੀ ਕਰ ਲੋ ਤਿਆਰੀ ਵੈਰੀ ਨੇ ਚੜ ਕੇ ਆਉਣਾ चढ़ क आना लखां जी गिणती पारी वैरी चढ़ कखां जी गिणती पारी उहो हथी जंग न ਆਂਗ ਨੂੰ ਤੋਰੇ ਸੀ ਆਪਣੇ ਪੁੱਤਰ ਪਿਆਰੇ ਨੀਲੇ ਦੇ ਅਛਾਇ ਸਵਾਰਾ ਨੀਲੇ ਦੇ ਅਛਾਇ ਸਵਾਰਾ ਤੇਰੀ ਕਰਨੀ ਤੋਂ ਬਲਹਾਰੇ ਨੀਲੇ ਦੇ ਅਛਾਇ ਸਵਾਰਾ ਚੰਨ ਨਾਲੋਂ ਸੋਹਣੇ ਮੁਖੜੇ ਦੋ ਛਪ ਗਏ ਵਿੱਚ ਦੀਵਾਰਾਂ ਚੰਨ ਨਾਲੋਂ ਸੋਹਣੇ ਮੁਖੜੇ ਦੋ ਛਿਪ ਗਏ ਵਿੱਚ ਦਵਾਰਾਂ ਤਨ ਮਾਂ ਗੁਜ਼ਰੀ ਦਾ ਜੇਰਾ ਤਨ ਮਾਂ ਗੁਜ਼ਰੀ ਝੱਲੇ ਕਸ਼ਟ ਹਜ਼ਾਰਾਂ ਧਨ ਮਾਂ ਗੁਜਰੀ ਦਾ ਤੇਰਾ ਜਿਨੇ ਝੱਲੇ ਕਸ਼ਟ ਹਜ਼ਾਰਾਂ ਮੇਰੇ ਲਾਲ ਸਿਦਕ ਵਿੱਚ ਤੁੱਲੇ ਮੇਰੇ ਲਾਲ ਸਿਦਕ ਵਿੱਚ ਤੁੱਲੇ ਤੂੰ ਹਾਰ ਗਈ ਸਰਕਾਰੇ ਨੀਲੇ ਦੇ ਅਸ਼ਾਇਸਵਾਰਾ ਨੀਲੇ ਦੇ ਅਸ਼ਾਇਸਵਾਰਾ ਤੇਰੀ ਕਰਨੀ ਤੋਂ ਬਲਹਾਰੇ गुरनाम लिखी ज पड़े तूं जरनैला दां गुरनाम लिखी ज पे तूं जरनैलां द वारां कुल सुण करू जमाना जी कुल सुण करू जमाना जगुरी दारां कुल सुण करू जमाना ਰਤੇ ਗੁੱਦੇ ਪਿੰਡ ਸਬਰਾਂਵੀ ਰਤੇ ਗੁੱਦੇ ਪਿੰਡ ਸਬਰਾਂਵੀ ਵਸਦੇ ਨੇ ਸ਼ਹਿਰ ਪਿਆਰੇ ਨੀਲੇ ਦੀ ਅਸ਼ਾਇਸਵਾਰਾ ਨੀਲੇ ਦੀ ਅਸ਼ਾਇਸਵਾਰਾ ਤੇਰੀ ਕਰਨੀ ਤੋਂ ਬਲਹਾਏ ਨੀਲੇ ਦੀ ਅਸ਼ਾਇਸਵਾਰਾ